ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੈ ਅਵਗਣ ਹਮਾਰੇ। ਦਇਆ ਕਰੋ, ਦਇਆ ਕਰੋ, ਕਿਛ ਮਿਹਰ ਅਪਾਵ, ਡੂਬਦੇ ਪਾਥਰ ਤਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਜੀ ਨਿਵਾਜੀ ਸਾਧ ਸੰਗਤ ਜੀ, ਆਓ ਸਾਰੇ ਰਲ ਮਿਲ ਕੇ ਆਪਾਂ ਸੰਗਤ ਕਰੀਏ। ਸੰਗਤ ਕਰਕੇ ਉਸ ਅਕਾਲ ਪੁਰਖ ਪਿਤਾ ਪ੍ਰਮਾਤਮਾ ਤੋਂ ਆਪਾਂ ਭੁੱਲਾਂ ਬਖਸ਼ਾਈਏ। ਪਿਛਲੇ ਜਨਮ ਦੇ ਜਿਹੜੇ ਸਾਡੇ ਜਾਣੇ ਅਣਜਾਣੇ ਮੈਂ ਪਾਪ ਕੀਤੇ ਨੇ, ਉਹਨਾਂ ਨੂੰ ਕਟਾਉਣ ਦੀ ਕੋਸ਼ਿਸ਼ ਕਰੀਏ, ਭਾਵ ਕੱਟਣ ਦੀ ਕੋਸ਼ਿਸ਼ ਕਰੀਏ। ਉਹ ਕਿਵੇਂ ਕੱਟੇ ਜਾਣਗੇ? ਜਦੋਂ ਅਸੀਂ ਸ਼ਬਦ ਦੀ ਵਿਚਾਰ ਕਰਕੇ ਔਰ ਫਿਰ ਸਾਨੂੰ ਗੁਰੂ ਸਾਹਿਬ ਸ਼ਬਦ ਦੇ ਰਾਹੀਂ ਸਮਝਾਉਣਗੇ। ਸ਼ਬਦ ਦੇ ਰਾਹੀਂ ਹੀ ਫਿਰ ਡੂੰਘੀ ਸਾਂਝ ਪੈਂਦੀ ਹੈ, ਡੂੰਘੀ ਸਾਂਝ ਪੈਂਦੀ ਹੈ ਗੁਰੂ ਪਿਆਰਿਓ। ਇੱਥੇ ਹੁਣ ਸਤਿਗੁਰ ਪਿਤਾ ਪਰਮਾਤਮਾ ਫਰਮਾਨ ਕਰ ਰਹੇ ਨੇ, ਜਿਹੜੇ ਮਨੁੱਖ ਹਰ ਨਾਮ ਸੁਣਦੇ ਨੇ, ਬਹੁਤ ਵੱਡੀ ਗੱਲ ਆ ਗੁਰੂ ਪਿਆਰੇ। ਨਾਮ ਕਹਿਣ ਨੂੰ ਤਾਂ ਅਸੀਂ ਬਹੁਤ ਲੰਮੇਰੇ ਸਮੇਂ ਤੋਂ ਆਪਾਂ ਸੁਣਦੇ ਆ ਰਹੇ ਹਾਂ, ਜਦੋਂ ਦੀ ਸੁਰਤ ਸੰਭਾਲੀ, ਉਸ ਤੋਂ ਪਹਿਲਾਂ ਵੀ ਜੋ ਵੀ ਜੀਵ ਇਹੀ ਸੁਣਦੇ ਆ ਰਿਹਾ ਕਿ ਨਾਮ, ਨਾਮ, ਨਾਮ। ਨਾਮ ਕੀ ਚੀਜ਼ ਹੈ, ਨਾਮ ਦੀ ਪਰਿਭਾਸ਼ਾ ਕੀ ਹੈ, ਉਹ ਸਾਨੂੰ ਪਤਾ ਨਹੀਂ, ਕਿਉਂਕਿ ਸਾਨੂੰ ਦਾ ਭਾਵ ਦਾਸ ਨੂੰ ਵੀ ਪਤਾ ਨਹੀਂ ਸੀ, ਕਿਉਂਕਿ ਅਸੀਂ ਜੁੜਿਆਂ ਨੂੰ ਵੀ ਮਾਲਕ ਦੇ ਚਰਨਾਂ ਦੇ ਵਿੱਚ ਆਪ ਅੰਮ੍ਰਿਤ ਪਾਨ ਜਦੋਂ ਗੁਰੂ ਸਾਹਿਬ ਨੇ ਦਾਤ ਬਖਸ਼ੀ, ਉਦੋਂ ਲੈ ਕਰਕੇ ਅੱਜ ਤੋਂ 5 ਸਾਲ, 4.5 ਸਾਲ ਪਿੱਛੇ ਸਮਾਂ ਲੈ ਲਈਏ, ਇਹਨੂੰ ਛੱਡ ਕੇ ਬਾਕੀ ਇਹ ਲਾ ਲਓ ਕਿ ਕੋਈ 30 ਕੁ ਸਾਲ ਤਕਰੀਬਨ ਨਾਮ ਦਾ ਸਾਨੂੰ ਵੀ ਨਹੀਂ ਪਤਾ ਸੀਗਾ।
ਕਿ ਨਾਮ ਕਹਿੰਦੇ ਕਿਹਨੂੰ ਆ, ਨਾਮ ਕੀ ਚੀਜ਼ ਹੈ। ਹੁਣ ਇੱਥੇ ਮਾਲਕ ਨੇ ਕਿਹਾ ਕਿ ਨਾਮ ਸੁਣਦੇ ਨੇ, ਜਿਹੜੇ ਜੀਵ ਨਾਮ ਸੁਣਦੇ ਨੇ। ਨਾਮ ਕੀ ਹੈ? ਨਾਮ ਹੈ ਸੱਚ। ਸੱਚ ਕੀ ਹੈ? ਉਹ ਅਕਾਲ ਪੁਰਖ ਪਿਤਾ ਪ੍ਰਮਾਤਮਾ, ਉਹ ਸੱਚ ਹੈ। ਔਰ ਉਹਦੇ ਮੁਖ ਤੋਂ ਜੋ ਸ਼ਬਦ ਬੋਲੇ ਜਾ ਰਹੇ ਨੇ, ਸ਼ਬਦ ਵੀ ਹੁਣ ਨਾਮ ਦੇ ਨਾਲ ਟੱਚ ਹੁੰਦਾ ਹੈ। ਸ਼ਬਦ, ਨਾਮ, ਅਨਹਦ ਬਾਣੀ, ਇਹ ਤਿੰਨ ਇੱਕੋ ਚੀਜ਼ ਹੈ। ਇਹ ਕੀ ਹੈ? ਅਕਾਲ ਪੁਰਖ ਪਿਤਾ ਪਰਮਾਤਮਾ ਦੇ ਮੁਖ ਤੋਂ ਨਿਕਲੇ ਹੋਏ ਸ਼ਬਦ, ਜਿਹਨੂੰ ਆਪਾਂ ਆਵਾਜ਼ ਕਹਿ ਲਈਏ, ਸੱਚ ਦੀ ਆਵਾਜ਼, ਉਹਨੂੰ ਨਾਮ ਕਹਿੰਦੇ ਨੇ। ਹੁਣ ਉਹ ਆਪਾਂ ਸਰਲ ਭਾਸ਼ਾ 'ਚ ਸਮਝਣ ਦੀ ਕੋਸ਼ਿਸ਼ ਕਰੀਏ ਕਿ ਨਾਮ ਸੰਗੀਤ ਧੁਨਾਂ ਰਾਹੀਂ, ਜਿਹਨੂੰ ਅਨਹਦ ਬਾਣੀ, ਜਿਹਦੀ ਕੋਈ ਹੱਦ ਸੀਮਾ ਨਹੀਂ ਹੈ। ਜਿਵੇਂ ਸੰਸਾਰ ਦੇ ਅੰਦਰ ਵੰਡੀਆਂ ਪਈਆਂ ਨੇ, ਧਰਮ ਦੀ ਵੀ, ਜਾਤ ਪਾਤ ਦੀ ਵੀ, ਧਰਮਾਂ ਦੀਆਂ ਵੀ ਵੰਡੀਆਂ ਪਈਆਂ ਨੇ, ਭਗਤਾਂ ਨੂੰ ਵੀ ਵੰਡ ਲਿਆ। ਤੇ ਉਹ ਕੀ ਹੈ ਗੁਰੂ ਪਿਆਰਿਓ, ਉਹ ਅਲੱਗ-ਅਲੱਗ ਜੋ ਸੰਸਾਰ 'ਚ ਆਪਾਂ ਦੇਖ ਰਹੇ ਹਾਂ, ਪਰ ਮੇਰੇ ਅਕਾਲ ਪੁਰਖ ਪਿਤਾ ਪਰਮਾਤਮਾ ਕੋਲ ਇਹ ਚੀਜ਼ ਨਹੀਂ ਹੈ, ਵੰਡੀਆਂ ਨਹੀਂ ਹੈ ਉੱਥੇ। ਉੱਥੇ ਜਿਹੜਾ ਨਾਮ ਹੈ, ਸ਼ਬਦ ਹੈ, ਅਨਹਦ ਬਾਣੀ ਜਿਹਨੂੰ ਕਹਿੰਦੇ ਹੈ, ਭਾਵ ਜਿਹਦੀ ਕੋਈ ਹੱਦ ਸੀਮਾ ਨਹੀਂ ਹੈ। ਉਹ ਵਿਦੇਸ਼ਾਂ 'ਚ ਦੂਰ ਦੁਰੇਡੇ ਜਿੱਥੇ ਵੀ ਸੰਸਾਰ ਆਪਾਂ ਦੇਖ ਰਹੇ ਹਾਂ, ਦੂਰ ਦੁਰੇਡੇ ਕਿਸੇ ਵੀ ਭਾਸ਼ਾ ਦਾ ਹੈ, ਕਿਸੇ ਵੀ ਦੇਸ਼ ਦਾ ਹੈ, ਕਿਸੇ ਵੀ ਮਜ਼ਹਬ ਦਾ ਮਨੁੱਖ ਹੈ, ਕਿਸੇ ਜਾਤੀ ਦਾ ਹੈ, ਉਹਨਾਂ ਸਾਰਿਆਂ ਦੇ ਅੰਦਰ ਉਹ ਧੁਨਾਂ ਚੱਲਦੀਆਂ ਨੇ। ਕਿਹੜੀਆਂ? ਨਾਮ ਦੀਆਂ, ਸ਼ਬਦ, ਅਨਹਦ ਬਾਣੀ ਜਿਹਨੂੰ ਆਪਾਂ ਕਹਿੰਦੇ ਕਿ ਜਿਹਦੀ ਕੋਈ ਹੱਦ ਸੀਮਾ ਨਹੀਂ ਹੈ। ਉਹ ਅੰਦਰ ਧੁਨਾਂ ਚੱਲਦੀਆਂ ਨੇ, ਪਰ ਅਸੀਂ ਮੂਰਖ ਇਨਸਾਨ, ਸਾਨੂੰ ਨਹੀਂ ਪਤਾ, ਅਸੀਂ ਮੂਰਖ ਇਨਸਾਨ ਹਾਂ, ਸਾਨੂੰ ਨਹੀਂ ਪਤਾ। ਕਿਉਂਕਿ ਜਿਹੜੇ ਇਸ ਚੀਜ਼ ਨੂੰ, ਗਾਥਾ ਨੂੰ ਸਮਝ ਲੈਂਦੇ ਨੇ, ਜੋ ਕਿ ਹਰ ਕੀ ਕਥਾ ਸੁਣਦੇ ਨੇ, ਸਮਝਦੇ ਨੇ, ਉਹਨੂੰ ਇਹ ਚੀਜ਼ ਦਾ ਪਤਾ ਲੱਗੇਗਾ ਕਿ ਹਰ ਨਾਮ ਕੀ ਹੈ, ਸ਼ਬਦ ਕੀ ਹੈ, ਅਨਹਦ ਬਾਣੀ ਕੀ ਹੈ। ਇਹ ਗੁਰੂ ਪਿਆਰਿਓ, ਜਦੋਂ ਅਸੀਂ ਭਗਤੀ ਕਰਾਂਗੇ, ਜਦੋਂ ਭਗਤੀ ਕਰਾਂਗੇ, ਬੈਠਾਂਗੇ ਚੌਂਕੜਾ ਲਾ ਕੇ, ਗੁਰਮੰਤਰ ਜਪਾਂਗੇ, ਤਾਂ ਮੇਰੇ ਮਾਲਕ ਨੇ ਖੁਸ਼ ਹੋ ਕੇ ਨਾਮ ਸਾਡੀ ਝੋਲੀ ਪਾਉਣਾ ਹੈ।
ਨਾਮ ਸਾਡੀ ਝੋਲੀ ਪਾਉਣਾ ਹੈ, ਕਿਉਂਕਿ ਸਤਿਗੁਰ ਕਈ ਜਗ੍ਹਾ ਤੇ ਫਰਮਾਨ ਕਰਦੇ ਨੇ ਕਿ ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਹੀ। ਹੁਣ ਉਹਨੂੰ ਦਊ ਕਿਹਨੂੰ ਨਾਮ ਉਹ? ਮੇਰਾ ਮਾਲਕ ਨਾਮ ਉਸ ਮਨੁੱਖ ਨੂੰ ਦਿੰਦਾ ਹੈ ਜਿਹੜਾ ਉਹਦੇ ਨੇੜੇ ਹੋ ਜਾਂਦਾ, ਜਿਹੜਾ ਉਹਨੂੰ ਪਿਆਰਾ ਲੱਗਦਾ ਹੈ, ਜਿਹੜੇ ਉਹਦੇ ਦੱਸੇ ਹੋਏ ਰਾਹ 'ਤੇ ਚੱਲਦਾ ਹੈ, ਹੁਕਮ ਮੰਨਦਾ ਹੈ। ਹੁਣ ਇੱਥੇ ਆਪਾਂ ਵਾਪਸ ਆਈਏ ਆਪਣੇ ਜੋ ਮਕਸਦ ਦੇ ਉੱਤੇ, ਜੋ ਆਪਾਂ ਸ਼ਬਦ ਦੀ ਤੁਕ ਲੈ ਰਹੇ ਹਾਂ ਕਿ ਜਿਹੜੇ ਹਰ ਨਾਮ ਸੁਣਦੇ ਨੇ, ਗੁਰੂ ਪਿਆਰਿਓ, ਉਹਨਾਂ ਦੇ ਅੰਦਰੋਂ ਅਗਿਆਨਤਾ ਦੇ ਹਨੇਰੇ, ਜੋ ਅਗਿਆਨਤਾ ਕਰਕੇ ਹਨੇਰਾ ਪੈਦਾ ਹੋਇਆ ਹੈ, ਜੋ ਤ੍ਰਿਸ਼ਨਾ ਹੈ, ਇਹ ਸਭ ਮਿਟ ਜਾਂਦੀ ਹੈ। ਜਿਹੜੇ ਨਾਮ ਨੂੰ ਸੁਣਦੇ ਨੇ। ਆਪਾਂ ਨਾਮ ਦਾ ਜ਼ਿਕਰ ਕਰ ਲਿਆ, ਅਨਹਦ ਬਾਣੀ, ਸੰਗੀਤ ਧੁਨਾਂ, ਘਨੇਰੇ ਸ਼ਬਦ, ਜੋ ਜਿਹਨੂੰ ਜ਼ਿਆਦਾ ਗਹਿਰਾਈ 'ਚ ਅੱਗੇ ਜਾਣਾ ਹੈ, ਉਹ ਆਨੰਦ ਸਾਹਿਬ ਪਾਠ ਦੇ ਅੰਦਰ ਵੀ ਸੁਣ ਸਕਦੇ ਹਾਂ। ਉਹਦੇ ਅੰਦਰ ਵੀ ਸ਼ਬਦ ਘਨੇਰੇ, ਵਾਜੇ ਸ਼ਬਦ ਘਨੇਰੇ, ਇਹ ਸਾਰਾ ਕੁਛ ਉਹਦੇ ਅੰਦਰ ਵੀ ਦਰਸਾਇਆ ਹੈ। ਤੇ ਮੇਰਾ ਮਾਲਕ ਫਰਮਾਨ ਕਰ ਰਹੇ ਨੇ, ਅਗਿਆਨਤਾ ਦਾ ਹਨੇਰਾ ਜਿਹੜਾ ਪੈਦਾ ਕੀਤਾ ਹੈ ਮਾਇਆ ਨੇ ਔਰ ਤ੍ਰਿਸ਼ਨਾ ਜਿਹੜੀ ਪੈਦਾ ਕੀਤੀ ਹੈ, ਸਾਰੀ ਮਿਟ ਜਾਣੀ ਹੈ, ਮਿਟ ਜਾਣੀ। ਕੌਣ ਕਹਿ ਰਹੇ ਨੇ? ਪੰਜਵੇਂ ਪਾਤਸ਼ਾਹ। ਸਤਿਗੁਰ ਫਰਮਾਨ ਕਰ ਰਹੇ ਨੇ ਕਿ ਆਸਾ ਮਹੱਲਾ ਪੰਜਵਾਂ, ਮਿਟੀ ਤਿਆਸ ਅਗਿਆਨ ਅੰਧੇਰੇ। ਮਿਟੀ ਤਿਆਸ ਅਗਿਆਨ ਅੰਧੇਰੇ। ਇਹ ਆਪਾਂ ਜੋ ਵਿਚਾਰ ਕੀਤੀ ਹੈ ਕਿ ਉਹਦੇ ਅੰਦਰੋਂ, ਮਨੁੱਖ ਦੇ ਅੰਦਰੋਂ ਤ੍ਰਿਸ਼ਨਾ ਜੋ ਮਾਇਆ ਨੇ ਅਗਿਆਨਤਾ ਦਾ ਹਨੇਰ, ਸਾਡੇ ਅੰਦਰ ਹਨੇਰਾ ਹੈ, ਉਹ ਜਿਹੜਾ ਪੈਦਾ ਕੀਤਾ ਹੈ ਮਾਇਆ ਨੇ, ਜਦੋਂ ਅਸੀਂ ਨਾਮ ਸੁਣਾਂਗੇ, ਪਰਮਾਤਮਾ ਦੇ ਮੁਖ ਦੀ ਆਵਾਜ਼ ਨੂੰ ਸੁਣਾਂਗੇ, ਉਹ ਸਾਰਾ ਦੂਰ ਹੋ ਜਾਣਾ, ਉਹ ਸਾਰਾ ਦੂਰ ਹੋ ਜਾਣਾ। ਅੱਗੇ ਮੇਰਾ ਮਾਲਕ ਫਰਮਾਨ ਕਰਦਾ, ਜਦੋਂ ਨਾਮ ਨੂੰ ਅਸੀਂ ਸੁਣ ਕੇ ਅਗਿਆਨਤਾ ਦਾ ਅੰਧੇਰਾ ਦੂਰ ਹੋ ਜਾਏਗਾ, ਫਿਰ ਇੱਥੇ ਬਸ ਨਹੀਂ ਹੈ ਗੁਰੂ ਪਿਆਰਿਓ। ਸਤਿਗੁਰ ਕਹਿੰਦਾ, ਫਿਰ ਤੂੰ ਸਾਧ ਸੇਵਾ ਅਘ ਕਟੇ ਘਨੇਰੇ। ਭਾਵ ਜਿਹੜੇ ਤੇਰੇ ਗੁਰੂ ਦੀ ਦੱਸੀ ਹੋਈ ਤੂੰ ਸੇਵਾ ਕਰੇਗਾ, ਇਹ ਇੱਕ ਸੇਵਾ ਹੈ, ਉੱਤਮ ਸੇਵਾ ਹੈ ਗੁਰੂ ਪਿਆਰੇ, ਨਾਮ ਸੁਣਨਾ। ਜਦੋਂ ਅਸੀਂ ਨਾਮ ਮੇਰੇ ਮਾਲਕ ਨੇ ਸਾਨੂੰ ਦੇਤਾ, ਨਾਮ ਅਸੀਂ ਸੁਣਾਂਗੇ ਬੈਠ ਕੇ, ਕਿਉਂਕਿ ਅਸੀਂ ਹਮੇਸ਼ਾ ਹੀ ਨਹੀਂ ਵਾਹਿਗੁਰੂ ਵਾਹਿਗੁਰੂ ਜਪਦੇ ਰਹਿਣਾ। ਵਾਹਿਗੁਰੂ ਜਪ ਕੇ ਅਸੀਂ ਮਾਲਕ ਤੋਂ ਇਹ ਪ੍ਰਾਪਤੀ ਕਰਕੇ ਫਿਰ ਅਸੀਂ ਉਸ ਨਾਮ ਨੂੰ ਸੁਣਨਾ ਹੁੰਦਾ। ਉਹ ਜਦੋਂ ਨਾਮ ਨੂੰ ਸੁਣਾਂਗੇ, ਉੱਥੇ ਮੇਰਾ ਮਾਲਕ ਫਰਮਾਨ ਕਰ ਰਿਹਾ ਕਿ ਸਤਿਗੁਰ ਕੀ ਸੇਵਾ ਨਾਮ ਧਿਆਈਏ। ਧਿਆਉਣ ਦਾ ਮਤਲਬ ਅਸੀਂ ਨਾਮ ਨੂੰ ਲੈ ਕੇ ਪਿਤਾ ਪਰਮਾਤਮਾ ਤੋਂ ਉਹਨੂੰ ਸੁਣਨਾ। ਫਿਰ ਜਿਹੜਾ ਮਨੁੱਖ ਸਾਧ ਸੇਵਾ ਅਘ ਕਟੇ ਘਨੇਰੇ, ਤੇ ਕਹਿੰਦਾ ਫਿਰ ਉਸ ਜੀਵ ਦੇ ਸੇਵਾ ਕਰਕੇ ਸਾਧ ਸੰਗਤ ਦੇ ਵਿੱਚ ਬੈਠੇ ਅਨੇਕਾਂ ਹੀ ਪਾਪ ਕੱਟੇ ਜਾਂਦੇ ਨੇ, ਅਨੇਕਾਂ ਹੀ। ਹੁਣ ਆਪਾਂ ਵਿਚਾਰ ਕੀਤੀ ਨੇ ਕਿ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ। ਬਹੁਤ ਹੈ ਸਾਡੇ ਤਾਂ ਗੁਰੂ ਪਿਆਰਿਓ, ਇੰਨੇ ਅਸੀਂ ਅਵਗੁਣਾਂ ਦੇ ਭਰੇ ਹਾਂ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਹੀ। ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤ੍ਰਹਿ ਮਿਲੰਤ ਜਮ ਤਰਾਸ ਮਿਟਾਈ। ਇੰਨੇ ਸਾਡੇ ਪਾਪ ਨੇ ਗੁਰੂ ਪਿਆਰੇ, ਇੰਨੇ ਪਾਪ ਨੇ, ਇਹ ਕਿਵੇਂ ਕੱਟੇ ਜਾਣਗੇ? ਇਹ ਕੱਟੇ ਜਾਣਗੇ ਜਿੰਨਾ ਚਿਰ ਸਾਨੂੰ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ। ਅਸੀਂ ਜਿੱਥੇ ਮਰਜ਼ੀ ਭੱਜ ਲਈਏ, ਦੂਰ ਦੁਰੇਡੇ ਪਹਾੜੀਆਂ 'ਤੇ, ਉੱਚੀਆਂ ਥਾਵਾਂ 'ਤੇ, ਤੀਰਥਾਂ 'ਤੇ, ਯਾਤਰਾ 'ਤੇ, ਇਸ਼ਨਾਨ ਕਰਕੇ ਜਿੰਨੇ ਮਰਜ਼ੀ ਕਰ ਲਈਏ, ਪਰ ਜਿੰਨਾ ਚਿਰ ਸਾਨੂੰ ਪਿਤਾ ਪਰਮਾਤਮਾ ਨਾਮ ਦੀ ਦਾਤ ਨਹੀਂ ਦਿੰਦਾ, ਓਨਾ ਚਿਰ ਸਾਡੇ ਪਾਪ ਨਹੀਂ ਕੱਟੇ ਜਾਣੇ, ਸਾਡੇ ਜਿਹੜੇ ਕਰਮ ਨੇ ਉਹ ਨਹੀਂ ਕੱਟੇ ਜਾਣੇ, ਮਾੜੇ ਕਰਮ। ਅੱਗੇ ਮੇਰਾ ਮਾਲਕ ਫਰਮਾਨ ਕਰ ਰਿਹਾ ਹੈ ਕਿ ਭਾਈ ਉਹ ਮਨੁੱਖ ਜਦੋਂ ਜਿਹਦੇ ਪਾਪ ਕੱਟੇ ਜਾਂਦੇ ਨੇ, ਜਿਹੜਾ ਦਾਤ ਲੈ ਲੈਂਦਾ ਹੈ, ਉਹ ਬੜਾ ਸੁੱਖ ਆਨੰਦ ਮਾਣਦਾ ਹੈ, ਉਹਨੂੰ ਪ੍ਰਾਪਤ ਹੁੰਦਾ ਹੈ, ਉਹਦਾ ਸੁੱਖ, ਉਹ ਤੇ ਉਹਨਾਂ ਦੇ ਅੰਦਰ ਆਤਮਿਕ ਅਡੋਲਤਾ ਬਣ ਜਾਂਦੀ ਹੈ। ਫਿਰ ਉਹ ਡੋਲਦਾ ਨਹੀਂ ਉਹ, ਘਬਰਾਉਂਦਾ ਨਹੀਂ ਉਹ, ਦੁੱਖ ਤੇ ਸੁੱਖ ਦੇ ਵਿੱਚ ਘਬਰਾਉਂਦਾ ਨਹੀਂ ਹੈ। ਤਾਂ ਕਿੱਡਾ ਵੱਡਾ ਗੁਰੂ ਸਾਹਿਬ ਨੇ ਸਾਨੂੰ ਇਹ ਤੋਹਫ਼ਾ ਬਖਸ਼ਿਆ, ਦਾਤ ਦਿੱਤੀ ਹੈ ਗੁਰੂ ਪਿਆਰਿਓ। ਤੇ ਫਿਰ ਅਸੀਂ ਕਿਉਂ ਨਾ ਉਪਰਾਲਾ ਕਰੀਏ, ਕਿਉਂ ਨਾ ਅਸੀਂ ਕੋਸ਼ਿਸ਼ ਕਰੀਏ, ਜਿੱਥੇ ਸਤਿਗੁਰ ਫਰਮਾਨ ਕਰਦੇ, ਸੂਖ ਸਹਿਜ ਆਨੰਦ ਘਣਾ, ਗੁਰ ਸੇਵਾ ਤੇ ਪਾਏ ਮਨ ਨਿਰਮਲ, ਹਰ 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 ਨਾਮ ਸੁਣਾ। ਕਹਿੰਦਾ ਤੂੰ ਸੁੱਖ ਆਨੰਦ ਜੇ ਲੈਣਾ ਹੈ ਮਾਲਕ ਤੋਂ, ਪ੍ਰਾਪਤ ਕਰਨਾ ਹੈ, ਤਾਂ ਤੈਨੂੰ ਨਾਮ ਸੁਣਨਾ ਪੈਣਾ ਹੈ। ਨਾਮ ਤਾਂ ਸੁਣੇਗਾ ਜਦੋਂ ਸਤਿਗੁਰਾਂ ਨੇ ਖੁਸ਼ ਹੋਣਾ ਤੇਰੇ ਤੇ। ਖੁਸ਼ ਕਦੋਂ ਹੋਗਾ? ਜਦੋਂ ਤੂੰ ਚੌਂਕੜਾ ਮਾਰੇਗਾ। ਚੌਂਕੜਾ ਮਾਰ ਕੇ ਮੁਖ ਤੋਂ ਉਚਾਰੇਗਾ, ਵਾਹਿਗੁਰੂ, ਵਾਹਿਗੁਰੂ। ਇਹ ਜਦੋਂ ਉਚਾਰੇਗਾ ਬੈਠ ਕੇ, ਨੇਤਰ ਬੰਦ ਕਰਕੇ ਬੈਠੇਗਾ, ਨੌ ਦਰਵਾਜ਼ੇ ਬੰਦ ਕਰੇਗਾ, ਫੇਰ ਮਾਲਕ ਦੇ ਚਰਨਾਂ ਦੇ ਵਿੱਚ ਤੂੰ ਪਹੁੰਚੇਗਾ, ਚੌਥੇ ਪਦ ਤੇ ਜਾ ਕੇ ਬੈਠੇਗਾ। ਫੇਰ ਮੇਰੇ ਮਾਲਕ ਨੇ ਖੁਸ਼ ਹੋ ਕੇ ਕਹਿਣਾ ਕਿ ਇਹ ਮੇਰਾ ਬੱਚਾ ਬੜਾ ਸਿਆਣਾ ਹੈ, ਮੇਰੀ ਗੱਲ ਮੰਨਦਾ ਹੈ, ਇਹਨੇ ਮੇਰੀ ਗੱਲ ਮੰਨ ਲਈ ਹੈ, ਹੁਣ ਇਹਨੂੰ ਮੈਂ ਨਾਮ ਦਿੰਦਾ ਹੈ, ਇਹਦੀ ਝੋਲੀ ਨਾਮ ਨਾਲ ਭਰਦਾ ਹੈ। ਤਾਂ ਗੁਰੂ ਪਿਆਰਿਓ, ਇਹ ਸੇਵਾ ਦੀ ਬਰਕਤ ਦੇ ਨਾਲ ਮਿਲੂਗਾ। ਜਦੋਂ ਅਸੀਂ ਸੇਵਾ ਕਰਾਂਗੇ, ਉਹਦਾ ਮਨ ਪਵਿੱਤਰ ਹੋ ਜਾਣਾ ਉਹ ਮਨੁੱਖ ਦਾ, ਉਹ ਪਰਮਾਤਮਾ ਦਾ ਨਾਮ ਜਿਹੜਾ ਸੁਣੂਗਾ, ਉਹ ਜੀਵ ਸਿਫਤ ਸਲਾਹ ਦੇ ਉਹਦੇ ਗੁਣ ਗਾਏਗਾ ਗੁਰੂ ਪਿਆਰਿਓ। ਤਾਂ ਸਤਿਗੁਰ ਫਰਮਾਨ ਕਰਦੇ ਨੇ, ਅੱਜ ਦੇ ਜੋ ਵਚਨ ਮੇਰੇ ਮਾਲਕ ਨੇ ਸਾਡੀ ਝੋਲੀ ਪਾਏ ਨੇ ਗੁਰੂ ਪਿਆਰਿਓ, ਇਹਨੂੰ ਮੰਨਣ ਦੀ ਗੱਲ ਹੈ। ਜਦੋਂ ਅਸੀਂ ਇਹਨੂੰ ਮੰਨਾਂਗੇ, ਕਥਾ ਦਾ ਮਤਲਬ ਹੈ ਹਰ ਕੀ ਕਥਾ ਹੈ। ਇਹ 'ਚ ਆਪਾਂ ਕੋਈ ਦੁਨਿਆਵੀ ਗੱਲ ਨਹੀਂ ਕੀਤੀ, ਕਿਸੇ ਮਨੁੱਖ ਦੀ ਵਡਿਆਈ ਨਹੀਂ ਕੀਤੀ, ਕਿਸੇ ਦੀ ਵਾਹ ਵਾਹ ਨਹੀਂ ਕੀਤੀ, ਸਿਰਫ ਮੇਰੇ ਮਾਲਕ ਦੀ ਵਾਹ ਵਾਹ ਕੀਤੀ। ਉਹ ਤੋਂ ਆਪਾਂ ਗਿਆਨ ਪ੍ਰਾਪਤ ਕਰ ਰਹੇ ਹਾਂ ਗੁਰੂ ਪਿਆਰੇ। ਤਾਂ ਇਹ ਕਥਾ ਨੂੰ ਸੁਣ ਕੇ ਸਾਡਾ ਜੀਵਨ ਬਣ ਸਕਦਾ ਹੈ, ਜੇ ਅਸੀਂ ਗੌਰ ਕਰੀਏ, ਜੇ ਅਸੀਂ ਧਿਆਨ ਨਾਲ ਇਹਨੂੰ ਸੁਣੀਏ ਗੁਰੂ ਪਿਆਰੇ। ਪਰ ਸਾਤੋਂ ਸੁਣਿਆ ਹੀ ਕਿੱਥੇ ਜਾਂਦਾ ਹੈ। ਆਖਣ ਔਖਾ ਸਾਚਾ ਨਾਉ, ਆਖਣਾ ਵੀ, ਮੁਖ ਤੋਂ ਉਚਾਰਨਾ ਵੀ ਔਖਾ ਹੈ, ਸੁਣਨਾ ਵੀ ਔਖਾ ਹੈ। ਸਤਿਗੁਰ ਫਰਮਾਨ ਕਰਦੇ ਨੇ, ਕਹਿੰਦੇ ਪਵਿੱਤ, ਸੁਣਦੇ ਪਵਿੱਤ। ਕਹਿੰਦਾ ਵੀ ਕਹਿਣ ਵਾਲੇ ਵੀ ਫਿਰ ਪਵਿੱਤਰ ਹੋ ਜਾਣਗੇ, ਫਿਰ ਜਿਹੜਾ ਸੁਣੂਗਾ ਬੈਠ ਕੇ, ਉਹਦਾ ਤਾਂ ਗੱਲ ਹੀ ਕੀ ਕਰਨੀ ਗੁਰੂ ਪਿਆਰੇ, ਉਹਦਾ ਆਨੰਦ ਹੀ ਆਨੰਦ। ਮੇਰੇ ਮਾਲਕ ਨੇ ਸਾਨੂੰ ਫਰਮਾਤਾ ਕਿ ਆਨੰਦ ਹੀ ਆਨੰਦ ਹੈ, ਆਨੰਦ ਹੀ। ਫਿਰ ਉਹਦੇ ਅੰਦਰੋਂ ਜਿਹੜਾ ਮੂਰਖਪਣਾ ਹੈ, ਮੂੜਪਣਾ ਹੈ, ਇਹ ਸਾਰਾ ਨਾਸ ਹੋ ਜਾਂਦਾ ਹੈ, ਇਹ ਸਾਰਾ ਨਾਸ ਹੋ ਜਾਂਦਾ ਗੁਰੂ ਪਿਆਰਿਓ। ਫਿਰ ਪਰਮਾਤਮਾ ਦੀ ਉਹ ਰਜ਼ਾ ਉਹਨੂੰ ਪਿਆਰੀ ਲੱਗਣ ਲੱਗ ਜਾਂਦੀ ਉਹ ਮਨੁੱਖ ਨੂੰ। ਉਹ ਰਜ਼ਾ ਦੇ ਵਿੱਚ ਫਿਰ ਸਾਰੇ ਆਪਣੇ ਮੂਰਖਾਪਨ, ਆਕੜਪਣ ਸਾਰੀ ਤਿਆਗ ਦਿੰਦਾ ਹੈ, ਆਪਣੇ ਆਪ ਨੂੰ ਫਿਰ ਨੀਵਾਂ ਹੋ ਜਾਂਦਾ ਹੈ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਸਿੰਬਲਾ ਤੂੰ ਮਾਨ ਨਾ ਕਰੀਂ। ਫਲ ਤਾਂ ਛੋਟੇ ਛੋਟੇ ਰੁੱਖਾਂ ਨੂੰ ਲੱਗਦੇ ਨੇ, ਦੇਖੋ ਭਰੇ ਹੁੰਦੇ ਨੇ, ਨੀਵੇਂ ਰਹਿੰਦੇ ਨੇ, ਉਹਨਾਂ ਦੇ ਪੱਥਰ ਵੀ ਮਾਰਦੇ ਨੇ, ਦੁਨੀਆ ਤੋੜਦੀ ਵੀ ਹੈ, ਉਹਨੂੰ ਆਨੰਦ ਵੀ ਲੈਂਦੀ ਹੈ, ਫਿਰ ਉਹਨੂੰ ਪੱਥਰ ਵੀ ਮਾਰਦੀ ਹੈ, ਉਹ ਪੱਥਰ ਖਾ ਕੇ ਵੀ ਸਾਨੂੰ ਆਨੰਦ ਦਿੰਦਾ ਹੈ। ਇਸ ਤਰ੍ਹਾਂ ਦਾ ਨੀਵਾਂਪਣ ਹੋਣਾ ਆਪਾਂ ਗੁਰੂ ਪਿਆਰਿਓ, ਜਿਨ੍ਹਾਂ ਮਨੁੱਖਾਂ ਨੇ ਪੂਰੇ ਗੁਰੂ ਦੇ ਚਰਨ ਫੜ ਲਏ, ਉਹ ਸਤਿਗੁਰ ਫਰਮਾਨ ਕਰਦੇ ਨੇ, ਉਹਨਾਂ ਦੇ ਕਰੋੜਾਂ ਜਨਮਾਂ ਦੇ ਕੀਤੇ ਪਾਪ ਲਹਿ ਜਾਂਦੇ ਨੇ। ਮੇਰਾ ਮਾਲਕ ਕਿਰਪਾ ਕਰੇ। ਕਹਿੰਦਾ ਕਿ ਰਤਨ ਜਨਮ ਇਹੋ ਸਫਲ ਭਇਆ। ਫਿਰ ਉਹਦਾ ਜਿਹੜਾ ਇਹ ਮਨੁੱਖਾ ਜਨਮ ਹੈ ਨਾ, ਜਿਸ ਤਰ੍ਹਾਂ ਸਾਡਾ ਆਉਣਾ ਇੱਥੇ ਸਫਲ ਹੋ ਜਾਏਗਾ, ਭਾਵ ਅਸੀਂ ਜਨਮ ਮਰਨ ਕੱਟ ਲਾਂਗੇ, 84 ਲੱਖ ਜੂਨੀਆਂ ਤੋਂ ਅਸੀਂ ਬਚ ਜਾਂਗੇ, ਉਹ ਮਨੁੱਖ ਕਾਮਯਾਬ ਹੋ ਜਾਏਗਾ। ਫਿਰ ਦਰਗਾਹ ਦੇ ਅੰਦਰ ਵੀ ਉਹਨੂੰ ਸ਼ਾਬਾਸ਼ੀ ਮਿਲੇਗੀ। ਕਹੋ ਨਾਨਕ ਪ੍ਰਭ ਕਰੀ ਮਾਇਆ। ਮਾਇਆ ਮਤਲਬ ਮੇਰੇ ਮਾਲਕ ਨੇ ਫਿਰ ਉਸ ਮਨੁੱਖ ਤੇ ਗੁਰੂ ਪਿਆਰਿਓ ਕਿਰਪਾ ਕਰ ਦੇਣੀ ਆ, ਕਿਰਪਾ ਕਰ ਦੇਣੀ ਆ। ਇੱਥੇ ਉੱਥੇ ਰਖਵਾਲਾ, ਮੇਰੇ ਸਤਿਗੁਰ ਦੀਨ ਦਿਆਲਾ। ਭੁੱਲਾਂ ਚੁੱਕਾਂ ਮਾਫ ਕਰਿਓ ਗੁਰੂ ਪਿਆਰਿਓ, ਤੇ ਆਪਾਂ ਫਤਿਹ ਬੁਲਾਈਏ। ਇੱਥੋਂ ਤੱਕ ਸਾਡੀ ਕਹਾਣੀ ਸਮਝ ਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।